ਸਵਾਗਤ ਹੈ ਦੋਸਤੋ ਤੁਹਾਡਾ YouTube channel SHONKIYA Dairy Farming ਦੇ ਵਿੱਚ। ਦੋਸਤੋ, ਅੱਜ ਦੀ ਜੋ ਆਪਾਂ ਵੀਡੀਓ ਬਣਾ ਰਹੇ ਹਾਂਗੇ, ਪਿੰਡ ਨੱਤਾਂ ਦੇ ਵਿੱਚੋਂ ਬਣਾ ਰਹੇ ਹਾਂਗੇ, ਤੇ ਜੋ ਪਿੰਡ ਹੈ ਦੋਸਤੋ ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈਗਾ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਦੋਸਤੋ ਛੋਟੀ ਜਿਹੀ ਬੇਨਤੀ ਹੈ, ਜਿਹੜੇ ਵੀ ਵੀਰ ਆਪਣੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤੇ ਜੇ ਕੋਈ ਵੀ ਵੀਰ ਆਪਣੇ ਚੈਨਲ ਤੇ ਇਦਾਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈਗਾ ਤਾਂ ਮੇਰਾ ਜੋ ਨੰਬਰ ਹੈ ਦੋਸਤੋ ਵੀਡੀਓ ਦੀ ਸਟਾਰਟਿੰਗ 'ਚ ਦਿੱਤਾ ਹੁੰਦਾ ਹੈਗਾ। ਅੱਜ ਦੀ ਵੀਡੀਓ ਦੋਸਤੋ ਤੁਹਾਨੂੰ ਇੱਕ ਤਾਜੀ ਸੂਈ ਪਹਿਲਣ ਝੋਟੀ ਦਿਖਾਊਂਗਾ, ਜਾਣਕਾਰੀ ਸਾਰੀ ਵੀਡੀਓ 'ਚ ਇਹਦੇ ਬਾਰੇ ਬਾਈ ਤੋਂ ਲੈ ਕੇ ਦਊਂਗਾ, ਸੋ ਐਂਡ ਤੱਕ ਵੀਡੀਓ ਨਾਲ ਬਣੇ ਰਹੋ। ਆਜੋ ਬਾਕੀ ਦੀ ਗੱਲਬਾਤ ਆਪਾਂ ਬਾਈ ਨਾਲ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬਾਈ ਇੱਕ ਵਾਰ ਆਪਣਾ ਨਾਮ ਦੱਸ ਦਿਓ ਜੀ।
kuldip singh ਬਾਈ।
ਠੀਕ ਹੈ ਕੁਲਦੀਪ ਬਾਈ, ਅੱਜ ਦੀ ਜੋ ਆਪਾਂ ਵੀਡੀਓ ਬਣਾ ਰਹੇ ਹਾਂ ਉਹਦੇ ਵਿੱਚ ਆਪਾਂ ਇੱਕ ਪਹਿਲਣ ਝੋਟੀ ਦਿਖਾਉਣੀ ਹੈ, ਇਹਦੇ ਬਾਰੇ ਦੱਸਿਓ ਬਈ ਕਿੰਨਾ ਕੁ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਅੱਜ ਤੀਜਾ ਦਿਨ ਆ ਬਾਈ।
ਠੀਕ ਹੈ, 3 ਦਿਨ ਦੀ ਸੂਈ, ਥੱਲੇ ਬਈ ਕਿੰਨਾ ਕੁ ਦੁੱਧ ਹੈਗਾ ਹੁਣ?
ਦੁੱਧ ਹੋਊ ਬਾਈ ਇਹਦੇ 6-7 ਕਿਲੋ ਹੋਊਗਾ ਹੁਣ।
6-7 ਕਿਲੋ। ਬੱਚਾ ਨਾਲ ਕੀ ਹੈ ਬਈ ਇਹਦੇ?
ਕੱਟਾ ਬਾਈ।
ਠੀਕ ਹੈ, ਤੇ ਇਹਦਾ ਰੇਟ ਬਈ ਕੀ ਕਰਾਂਗੇ ਆਪਾਂ?
ਰੇਟ ਇਹਦਾ ਬਾਈ 85,000 ਦੀ ਦੇਵਾਂਗੇ।
85,000 ਦੀ ਦਵਾਂਗੇ। ਠੀਕ ਹੈ, ਉਹ ਸੀਲ ਠੰਡੀ ਹੈਗੀ ਬਈ?
ਹਾਂ ਬਾਈ ਜਮ।
ਠੀਕ ਹੈ, ਮਾੜੀ ਜਿਹੀ ਤੋੜ ਕੇ ਦਿਖਾਇਓ।
ਹਜੇ ਮਾੜੀ ਮੋਲ ਜੀ ਤਾਂ ਕਰਦੀ ਆ, ਭਰੂਣ ਕਰਕੇ ਤੋੜ।
ਠੀਕ ਹੈ, ਖੋਲ ਕੇ ਦਿਖਾਇਓ ਬਈ। ਦੋਸਤੋ ਤੁਹਾਨੂੰ ਤੋੜ ਕੇ ਦਿਖਾਉਣੇ ਹੈਗੇ। 85,000 ਦੋਸਤੋ ਇਹਦਾ ਰੇਟ ਹੈਗਾ। ਪਹਿਲਾ ਸੂਆ ਸੂਈ ਹੋਈ, 3 ਦਿਨ ਦੀ ਸੂਈ, 5-6 ਕਿਲੋ ਦੁੱਧ ਤਿਆਰ ਹੈਗਾ। ਕੱਦ ਕਾਠ ਦੋਸਤੋ ਚੰਗਾ ਹੈਗਾ। ਛੋਟੀ ਉਮਰ ਦੀ ਦੋਸਤੋ ਲੱਗਦੀ ਹੈ ਕਿ ਜਿੱਥੇ ਤੱਕ ਮੇਰਾ ਐਸਟੀਮੇਟ ਲੱਗ ਰਿਹਾ, ਬਾਕੀ ਤੁਸੀਂ ਦੰਦ ਪੱਟ ਕੇ ਦੇਖ ਲਿਓ। ਬੱਚਾ ਨਾਲ ਇਹਦੇ ਕੱਟਾ ਹੈਗਾ। ਨਾੜੂਆ ਦੋਸਤੋ ਤੁਸੀਂ ਬੱਚੇ ਦਾ ਦੇਖ ਲਓ। ਮੂੰਹ ਮੱਥੇ ਦੋਸਤੋ ਬੜੀ ਸੋਹਣੀ ਹੈ, ਥੋੜਾ ਜਿਹਾ ਦੋਸਤੋ ਧੱਕਾ ਕਰਦੀ ਹੈਗੀ, ਘਰੇ ਪਸ਼ੂ ਬੰਨੇ ਹੁੰਦੇ ਨੇਗੇ, ਕਦੇ ਜ਼ਿਆਦਾ ਖੋਲੇ ਨਹੀਂ ਹੁੰਦੇ। ਮੂੰਹ ਮੱਥੇ ਦੋਸਤੋ ਬੜੀ ਸੁਨੱਖੀ ਝੋਟੀ। ਉਰੋਂ ਤੁਸੀਂ ਥਣ ਹਵਾਨਾ ਦੋਸਤੋ ਦਾ ਦੇਖ ਲਓ, ਬੱਚਾ ਨਾਲ ਕੱਟਾ ਹੈਗਾ। 85,000 ਦੋਸਤੋ ਬਾਈ ਨੇ ਦਾ ਰੇਟ ਕਰਿਆ ਹੈਗਾ, ਬਾਕੀ ਰੇਟ ਚੋਂ ਥੋੜਾ ਮੋਟਾ ਮਾਣ ਤਾਣ ਜ਼ਰੂਰ ਹੋ ਜਾਂਦਾ ਹੁੰਦਾ ਹੈਗਾ ਜਦੋਂ ਤੁਸੀਂ ਸਾਹਮਣੇ ਆ ਕੇ ਬਾਈ ਨਾਲ ਗੱਲਬਾਤ ਕਰਨੀ ਹੈਗੀ। ਉਰੋਂ ਹਵਾਨਾ ਦੋਸਤੋ ਤੁਸੀਂ ਇਹਦਾ ਦੇਖ ਲਓ। ਪਹਿਲਣ ਹੈਗੀ ਦੋਸਤੋ, ਥੋੜੀ ਮੋਟੀ ਔਲ ਜ਼ਰੂਰ ਕਰਦੀ ਹੈਗੀ ਪਰ ਟਿਕ ਜੂਗੀ, ਬਾਕੀ ਤੁਸੀਂ ਆਪਦੀ ਸਮਝ ਨਾਲ ਲੈਣੀ ਹੈਗੀ। ਸੋ ਅੱਜ ਦੀ ਵੀਡੀਓ 'ਚ ਦੋਸਤੋ ਤੁਹਾਨੂੰ ਇੱਕੋ ਹੀ ਪਹਿਲਣ ਝੋਟੀ ਦਿਖਾਉਣੀ ਸੀਗੀ ਸੱਜਰ ਸੂਈ। ਜਿਹੜੇ ਵੀ ਵੀਰ ਨੂੰ ਪਸੰਦ ਆਊਗੀ ਬਾਈ ਨਾਲ ਤੁਸੀਂ ਸੰਪਰਕ ਕਰ ਲਿਓ। ਨੰਬਰ ਮੈਂ ਬਾਈ ਦਾ ਸਕਰੀਨ ਤੇ ਲਾ ਦੇਣਾ ਹੈਗਾ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।